Punjab Police ਦੇ ਲਈ ਇੱਕ ਮਹੱਤਵਪੂਰਨ ਸਫਲਤਾ ਹਾਸਲ ਹੋਈ ਹੈ, ਜਿੱਥੇ ਕਿ ਹਾਈ ਪ੍ਰੋਫਾਈਲ ਕ੍ਰਿਮੀਨਲ ਦੋ ਹਜ਼ਾਰ ਪੰਦਰਾਂ Bargari ਬੇਅਦਬੀ ਮਾਮਲੇ ਦੇ ਵਿੱਚ ਭਗੌੜਾ ਅਪਰਾਧੀ Pradeep Kaler ਜੋ ਹੈ ਉਹ ਸ਼ੁੱਕਰਵਾਰ ਨੂੰ ਗੁਰੂਗ੍ਰਾਮ ਤੋਂ ਆਖਿਰਕਾਰ ਗ੍ਰਿਫਤਾਰ ਕਰ ਲਿਆ ਗਿਆ ਹੈ। ਕਲੇਰ ਦੋ ਹਜ਼ਾਰ ਅਠਾਰਾਂ ਤੋਂ Punjab Police ਤੋਂ ਲਗਾਤਾਰ ਭੱਜਦਾ ਹੋਇਆ ਜਾ ਰਿਹਾ ਸੀ ਅਤੇ ਇੱਕ ਵਾਰ ਫਿਰ ਤੋਂ Punjab Police ਦੀ ਸੁਰੱਖਿਆ ਦੇ ਹੇਠ ਉਹ dera sirsa ਦੀ ਫੈਸਲਾ ਲੈਣ ਵਾਲੀ ਸੰਸਥਾ ਦੇ ਵਿੱਚ ਇੱਕ ਅਹੁਦਾ ਸੰਭਾਲ ਕੇ ਆਪਣਾ ਕੰਮ ਕਰ ਰਿਹਾ ਸੀ, ਤਾਂ ਪੁਲਿਸ ਦੇ ਵੱਲੋਂ ਉਸ ਦੇ ਉੱਪਰ ਲਗਾਤਾਰ ਨਿਗਾਹਾਂ ਰੱਖੀਆਂ ਜਾ ਰਹੀਆਂ ਸੀ। ਦੱਸ ਦਈਏ ਕਿ dera sirsa ਦੇ ਵਿੱਚ ਉਸ ਦੇ ਵੱਲੋਂ ਇੱਕ ਅਹੁਦਾ ਸੰਭਾਲਿਆ ਗਿਆ ਸੀ, ਜਿਸ ਦਾ ਆਗੂ ਬਲਾਤਕਾਰ ਅਤੇ ਕਤਲ ਕੇਸ ਦੇ ਵਿੱਚ ਦੋਸ਼ੀ ਪਾਇਆ ਗਿਆ ਹੈ ਅਤੇ ਰੋਹਤਕ ਦੀ ਸੁਨਾਰੀਆ ਜੇਲ੍ਹ ਦੇ ਵਿੱਚ ਸਜ਼ਾ ਯਾਫਤਾ ਹੈ। ਕਲੇਰ ਦਾ ਪਰਦਾਫਾਸ਼ ਜੋ ਹੈ ਉਹ ਉਦੋਂ ਹੋਇਆ ਜਦੋਂ dera sirsa ਦੇ ਇੱਕ ਵਿਰੋਧੀ ਧੜੇ ਨੇ ਅਯੋਧਿਆ ਦੇ ਵਿੱਚ ਇੱਕ ਧਾਰਮਿਕ ਸਮਾਗਮ ਦੇ ਦੌਰਾਨ ਉੱਤਰ ਪ੍ਰਦੇਸ਼ ਸਰਕਾਰ ਦੇ ਵਿੱਚ ਭਾਜਪਾ ਦੇ ਖੇਤੀਬਾੜੀ ਮੰਤਰੀ ਸੂਰਿਆ ਪ੍ਰਤਾਪ ਸ਼ਾਹੀ ਦੇ ਨਾਲ ਖੜੇ ਹੋ ਕੇ ਤਸਵੀਰਾਂ ਪ੍ਰਸਾਰਿਤ ਕਰ ਦਿੱਤੀਆਂ। ਇਹਨਾਂ ਤਸਵੀਰਾਂ ਦੇ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੋਣ ਤੋਂ ਬਾਅਦ Punjab Police ਨੇ ਕਲੇਰ ਦੀ ਭਾਲ ਕਰਨੀ ਸ਼ੁਰੂ ਕਰ ਦਿੱਤੀ। ਇੱਕ ਸੀਨੀਅਰ ਪੁਲਿਸ ਅਧਿਕਾਰੀ ਨੇ ਪੁਸ਼ਟੀ ਕੀਤੀ ਹੈ ਕਿ ਉਸ ਨੂੰ ਗੁੜਗਾਉਂ ਤੋਂ ਗ੍ਰਿਫਤਾਰ ਕੀਤਾ ਗਿਆ ਹੈ। ਹਾਲਾਂਕਿ ਇਹ ਰਿਪੋਰਟ ਦਰਜ ਕਰਨ ਵੇਲੇ ਕਲੇਰ ਵੀ ਹਜੇ ਪੰਜਾਬ ਦੇ ਵਿੱਚ ਪਾਇਆ ਜਾ ਰਿਹਾ ਹੈ। ਪਰ ਤੁਹਾਨੂੰ ਦੱਸ ਦਈਏ ਕਿ ਆਖਿਰ ਕੌਣ ਹੈ Pradeep Kaler. Pradeep Kaler ਦੇ ਨਾਲ ਸੰਬੰਧਿਤ ਪੋਸਟ ਮੰਤਰੀ ਦੇ ਫੇਸਬੁੱਕ ਪੇਜ ਤੋਂ ਰਹੱਸਮਈ ਤੌਰ ਦੇ ਉੱਪਰ ਗਾਇਬ ਹੋ ਗਈ। ਜਿਵੇਂ ਹੀ Punjab Police ਕਲੇਰ ਦੇ ਬਾਰੇ ਵਿੱਚ ਪੁੱਛਗਿੱਛ ਕਰਨ ਦੇ ਲਈ ਮੰਤਰੀ ਦੇ ਦਫ਼ਤਰ ਪਹੁੰਚਦੀ ਹੈ, ਤਾਂ ਇਸ ਪੋਸਟ ਦੇ ਵਿੱਚ ਨਾ ਸਿਰਫ ਕਲੇਰ ਦੀਆਂ ਮੰਤਰੀ ਦੇ ਨਾਲ ਕਈ ਤਸਵੀਰਾਂ ਦਿਖਾਈ ਦਿੱਤੀਆਂ, ਸਗੋਂ ਉਹਨਾਂ ਦਾ ਨਾਮ ਵੀ ਸਪਸ਼ਟ ਕੀਤਾ ਗਿਆ ਸੀ। ਮੰਤਰੀ ਦੇ ਅਹੁਦੇ ਨੇ ਹੋਰ ਧਾਰਮਿਕ ਸ਼ਖਸੀਅਤਾਂ ਦੇ ਨਾਲ ਵੈਦਿਕ ਕਾਰਵਾਂ ਫਾਊਂਡੇਸ਼ਨ ਦੇ ਵਿੱਚ ਕਲੇਰ ਦੀ ਸ਼ਮੂਲੀਅਤ ਨੂੰ ਵੀ ਉਜਾਗਰ ਕੀਤਾ। ਦੱਸ ਦਈਏ ਕਿ ਫਰੀਦਕੋਟ ਜ਼ਿਲ੍ਹੇ ਦੇ ਗੁਰਦੁਆਰਾ ਜਵਾਹਰ ਸਿੰਘ ਵਾਲਾ ਤੋਂ ਜੂਨ ਦੋ ਹਜ਼ਾਰ ਪੰਦਰਾਂ ਦੇ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੀੜ ਦੀ ਚੋਰੀ ਦੇ ਨਾਲ ਸੰਬੰਧਿਤ ਐਫ ਆਈ ਆਰ ਨੰਬਰ ਤਰੇਹਠ ਦੇ ਵਿੱਚ ਦਰਜ ਚਲਾਨ Pradeep Kaler ਦੇ ਬਾਰੇ ਵਿੱਚ ਵਿਸਤ੍ਰਿਤ ਜਾਣਕਾਰੀ ਪ੍ਰਦਾਨ ਕਰਦਾ ਹੈ। ਫਰੀਦਕੋਟ ਅਦਾਲਤ ਦੇ ਵਿੱਚ ਦਾਇਰ ਕੀਤੇ ਗਏ ਚਲਾਨ ਦੇ ਮੁਤਾਬਿਕ ਦੋ ਹਜ਼ਾਰ ਚੌਦਾਂ ਦੇ ਵਿੱਚ dera sirsa ਦੇ ਕੌਮੀ ਕਮੇਟੀ ਮੈਂਬਰ ਹਰਸ਼ ਧੂਰੀ, ਸੰਦੀਪ ਬਰੇਟਾ ਅਤੇ Pradeep Kaler ਨੇ ਪੰਜਾਬ ਦੇ ਵਿੱਚ ਡੇਰਾ ਸੱਚਾ ਸੌਦਾ ਦੀ ਪੰਤਾਲੀ ਮੈਂਬਰੀ ਕਮੇਟੀ ਦੇ ਮੈਂਬਰ ਮਹਿੰਦਰਪਾਲ ਸਿੰਘ ਬਿੱਟੂ ਦੇ ਖਿਲਾਫ ਕਾਰਵਾਈ ਕਰਨ ਦੇ ਨਿਰਦੇਸ਼ ਦਿੱਤੇ ਸੀ। ਸਿੱਖ ਪ੍ਰਚਾਰਕ ਬਲਜੀਤ ਸਿੰਘ ਦਾਦੂਵਾਲ dera sirsa ਮੁਖੀ ਗੁਰਮੀਤ ਸਿੰਘ ram rahim ਦੇ ਹਮੇਸ਼ਾ ਤੋਂ ਆਲੋਚਕ ਰਹੇ ਨੇ ਅਤੇ ਕਥਿਤ ਤੌਰ ਦੇ ਉੱਪਰ ਦਾਦੂਵਾਲ ਦੇ ਵੱਲੋਂ ਇਸ ਦੇ ਬਾਰੇ ਵਿੱਚ ਵੀ ਨਾਲ ਦੀ ਨਾਲ ਗੱਲਬਾਤ ਅੱਗੇ ਲਿਆਉਣ ਦੀ ਕਹੀ ਗਈ ਸੀ। ਇੱਕ ਹੋਰ ਜੋ ਖੇਪ ਦਰ ਖੇਪ ਖੁੱਲ੍ਹੀ ਜਾ ਰਹੇ ਸੀ ਪਰਤ ਅਤੇ ਉਹਨਾਂ ਪਰਤਾਂ ਨੂੰ ਖੋਲ੍ਹਣ ਦੇ ਵਿੱਚ ਉਹਨਾਂ ਦੇ ਵੱਲੋਂ ਵੀ ਇੱਕ ਵੱਡੀ ਭੂਮਿਕਾ ਨਿਭਾਈ ਗਈ। ਜਾਂਚ ਦੇ ਵਿੱਚ ਬਰਗਾੜੀ ਦੇ ਵਿੱਚ ਮਿਲੇ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਟੇ ਗਏ ਪੰਨਿਆਂ ਸਮੇਤ ਬੇਅਦਬੀ ਦੀਆਂ ਘਟਨਾਵਾਂ ਨੂੰ ਅੰਜਾਮ ਦੇਣ ਦੇ ਵਿੱਚ ਉਹਨਾਂ ਦੀ ਸ਼ਮੂਲੀਅਤ ਦਾ ਖੁਲਾਸਾ ਕੀਤਾ ਗਿਆ ਸੀ, ਜੋ ਕਿ ਪੰਜਾਬ ਦੇ ਵਿੱਚ ਇੱਕ ਮਹੱਤਵਪੂਰਨ ਸਿਆਸੀ ਮੁੱਦਾ ਕਈ ਸਾਲਾਂ ਤੋਂ ਲਗਾਤਾਰ ਬਣਿਆ ਹੋਇਆ ਹੈ। ਗੁਰੂਸਰ ਭਗਤਾ ਅਤੇ ਮਲਕੇ ਦੇ ਵਿੱਚ ਬੇਅਦਬੀ ਦੀਆਂ ਹੋਰ ਘਟਨਾਵਾਂ ਦੇ ਵਿੱਚ ਵੀ ਹਰਸ਼ ਧੂਰੀ, ਸੰਦੀਪ ਬਰੇਟਾ ਅਤੇ Pradeep Kaler ਨੂੰ ਜ਼ਿੰਮੇਵਾਰ ਠਹਿਰਾਇਆ ਜਾਂਦਾ ਰਿਹਾ ਹੈ, ਜਦੋਂ ਕਿ ਹਰਸ਼ ਧੂਰੀ ਅਤੇ ਸੰਦੀਪ ਬਰੇਟਾ ਹਾਲੇ ਵੀ ਫਰਾਰ ਨੇ। ਪੁਲਿਸ ਨੇ ਦੋ ਹਜ਼ਾਰ ਸਤਾਰਾਂ ਦੇ ਮੌੜ ਬੰਬ ਧਮਾਕੇ ਦੇ ਕੇਸ ਦੇ ਵਿੱਚ ਤਿੰਨ ਹੋਰਾਂ ਦੇ ਵਿੱਚੋਂ ਡੇਰਾ ਸੱਚਾ ਸੌਦਾ ਦੇ ਪੈਰੋਕਾਰਾਂ ਗੁਰਤੇਜ ਸਿੰਘ, ਅਮਰੀਕ ਸਿੰਘ ਅਤੇ ਅਵਤਾਰ ਸਿੰਘ ਨੂੰ ਨਾਮਜ਼ਦ ਕੀਤਾ ਸੀ, ਜਿਸ ਦੇ ਵਿੱਚ ਸੱਤ ਵਿਅਕਤੀ ਮਾਰੇ ਗਏ ਸੀ ਅਤੇ ਉਹ ਵੀ ਗ੍ਰਿਫਤਾਰੀ ਤੋਂ ਹਲੇ ਤੱਕ ਬਚਦੇ ਜਾ ਰਹੇ ਨੇ। ਪਰੰਤੂ ਇਸ ਵਾਰ Pradeep Kaler ਜੋ ਹੈ, ਇਹ ਆਪਣੀ ਜੋ ਤਸਵੀਰਾਂ ਦੇ ਜ਼ਰੀਏ ਅਤੇ ਮੰਤਰੀ ਦੇ ਜ਼ਰੀਏ ਇੱਕ ਵਾਰ ਗ੍ਰਿਫਤ ਦੇ ਵਿੱਚ ਆ ਚੁੱਕਾ ਹੈ, ਤਾਂ ਹੁਣ ਇਸ ਦੇ ਉੱਪਰ ਕਿਸ ਪ੍ਰਕਾਰ ਦੀ Punjab Police ਦੇ ਵੱਲੋਂ ਕਾਰਵਾਈ ਕੀਤੀ ਜਾਵੇਗੀ, ਇਹ ਵੇਖਣਾ ਅਹਿਮ ਹੋਵੇਗਾ। ਬਾਕੀ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ, ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for I E L T S and I secured six point five band. My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ ਨੌਂ ਛੇ ਨੌਂ ਛੇ ਅੱਠ ਸੱਤ ਪੰਜ ਅੱਠ ਸੱਤ ਪੰਜ, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ ਅੱਠ ਸੱਤ ਦੋ ਪੰਜ ਅੱਠ ਸੱਤ ਪੰਜ ਅੱਠ ਸੱਤ ਪੰਜ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।